ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਕਹੂੰਗੀ ਕਿ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਇੱਕ ਕਈ ਵਾਰੀ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇੱਕ ਨੇ ਤਾਂ ਬਸ ਇੱਦਾਂ ਕਰਕੇ ਕੀਤਾ ਸੀ, ਉਹਦੇ ਉਹਦੇ ਇੰਨੇ ਮੈਂ ਦੇਖਦੀ ਹਾਂ ਵਿਊ, ਸਬਸਕ੍ਰਾਈਬਰ। ਇੱਕ ਨੇ ਐਂ ਕਰਕੇ ਕੀਤਾ ਸੀ, ਇੱਕ ਗੱਡੀ ਚੋਂ ਬਾਹਰ ਨਿਕਲਦੀ ਮਾੜਾ ਜਿਹਾ ਪੈਰ ਬਾਹਰ ਕੱਢਿਆ, ਨਾ ਉਹਦੀ ਸ਼ਕਲ ਦੀ ਸੀ ਨਾ ਵਾਸਤਾ, ਉਹਦੇ ਇੰਨੇ ਕਿਤੇ ਵਿਊ, ਇੰਨੇ ਸਬਸਕ੍ਰਾਈਬਰ। ਚੱਲ ਮੰਨ ਲਿਆ ਉਹਦੀ ਜੁੱਤੀ ਵਧੀਆ ਹੋਊਗੀ ਸ਼ਾਇਦ ਤਾਂ ਕਰਕੇ। ਅਤੇ ਆਪਾਂ ਅੱਜ ਆਉਂਦੇ ਹਾਂ ਜੀ ਆਪਣੇ ਮੇਨ ਮੁੱਦੇ 'ਤੇ, ਆਪਾਂ ਕਿਸੇ ਚੀਜ਼ ਬਾਰੇ ਗੱਲ ਕਰਨੀ ਚਾਹੀਦੀ ਹੈ। ਗੱਲ ਇਹ ਆ ਵੀ ਦੇਖੋ, ਆਪਾਂ ਕਈ ਵਾਰੀ ਆਪਣੇ ਜਿੱਦਾਂ ਆਪਾਂ ਪੈਸੇ ਦੀ ਤੰਗੀ ਦੇ ਨਾਲ ਆਪਾਂ ਸਮਾਂ ਜਿਹੜਾ ਕੱਢਦੇ ਹਾਂ, ਅਤੇ ਆਪਾਂ ਨੂੰ ਉਹ ਤੰਗੀ ਦੇ ਬਜਾਏ ਆਪਾਂ ਉਹ ਤੰਗੀ ਦੇ ਵਿੱਚ ਹੀ ਆਪਾਂ ਜਿਹੜੀਆਂ ਟੈਨਸ਼ਨਾਂ ਜਿਹੜੀਆਂ ਲੈਂਦੇ ਹਾਂ, ਟੈਨਸ਼ਨਾਂ ਲੈ ਲੈ ਕੇ ਆਪਾਂ ਬਿਮਾਰ ਹੋ ਜਾਂਦੇ ਹਾਂ। ਆਪਾਂ ਨੂੰ ਕੀ ਕਰਨਾ ਚਾਹੀਦਾ ਆ? ਆਪਾਂ ਟੈਨਸ਼ਨਾਂ ਲੈਣ ਦੀ ਬਜਾਏ ਆਪਾਂ ਨੂੰ ਇਹ ਚਾਹੀਦਾ ਆ ਵੀ ਆਪਾਂ ਕੀ ਕਰੀਏ ਕਿ ਇਸ ਪੈਸੇ ਦੀ ਤੰਗੀ ਚੋਂ ਆਪਾਂ ਬਾਹਰ ਨਿਕਲ ਜਾਈਏ। ਆਪਾਂ ਨੂੰ ਕਹਿੰਦੇ ਮਿਹਨਤ ਕਰਨੀ ਚਾਹੀਦੀ ਆ, ਅਤੇ ਮਿਹਨਤ ਕਰਨ ਲੱਗੇ ਕਦੇ ਵੀ ਸਾਨੂੰ ਸ਼ਰਮਾਉਣਾ ਨਹੀਂ ਚਾਹੀਦਾ। ਸਿਆਣੇ ਕਹਿੰਦੇ ਹੁੰਦੇ ਆ, ਜਿਸ ਕੋ ਮਾਰੇ ਸ਼ਰਮ ਉਸਕੇ ਫੂਟੇ ਕਰਮ। ਜੇ ਆਪਾਂ ਸ਼ਰਮਦੇ ਰਹੇ, ਮਿਹਨਤ ਕਰਨ ਤੋਂ ਸ਼ਰਮਦੇ ਰਹੇ, ਤੇ ਫਿਰ ਤਾਂ ਆਪਾਂ ਕੁਛ ਨਹੀਂ ਕਰ ਸਕਦੇ। ਸ਼ਰਮ ਜਿਨ੍ਹਾਂ ਗੱਲਾਂ ਤੋਂ ਕਰਨੀ ਚਾਹੀਦੀ ਆ, ਉਹਨਾਂ ਗੱਲਾਂ ਤੋਂ ਹੀ ਕਰੋ, ਅਤੇ ਜੇ ਮਿਹਨਤ ਕਰਨ ਲੱਗੇ ਆਪਾਂ ਨੂੰ ਬਿਲਕੁਲ ਵੀ ਸ਼ਰਮਾਉਣਾ ਨਹੀਂ ਚਾਹੀਦਾ। ਅਤੇ ਇੱਕ ਮੈਂ ਦੇਖਦੀ ਹਾਂ, ਆਪਾਂ ਕਿਤੇ ਗਏ, ਇੱਕ ਜਨਾਨੀ ਸੀ, ਉਹਨੇ ਛੋਟਾ ਜਿਹਾ ਬੱਚਾ ਚੱਕਿਆ ਹੋਇਆ ਅਤੇ ਉਮਰ 'ਚ ਵੀ ਮੈਨੂੰ ਲੱਗਦਾ ਹਾਲੇ ਮਸੀਂ ਪੈਂਤੀ ਛੱਤੀ ਸਾਲ ਦੀ ਉਹ ਔਰਤ ਹੋਊਗੀ, ਅਤੇ ਉਹ ਲੋਕਾਂ ਦੇ ਮੂਹਰੇ ਇਸ ਤਰ੍ਹਾਂ ਹੱਥ ਅੱਡਦੀ ਫਿਰਦੀ ਵੀ ਮੈਂ ਬੱਚੇ ਨੂੰ ਦੁੱਧ ਪਿਲਾਉਣਾ ਆ ਅਤੇ ਤੁਸੀਂ ਮੈਨੂੰ ਮੇਰੀ ਹੈਲਪ ਕਰੋ, ਮੈਨੂੰ ਦਸ ਦਸ ਵੀਹ ਰੁਪਏ ਦਿਓ, ਮੈਂ ਇਹਨੂੰ ਦੁੱਧ ਪਿਲਾ ਲਵਾਂ। ਅਤੇ ਦੇਖੋ, ਮੈਂ ਇਹ ਨਹੀਂ ਕਹਿੰਦੀ ਵੀ ਆਪਾਂ ਨੂੰ ਦਾਨ ਪੁੰਨ ਨਹੀਂ ਕਰਨਾ ਚਾਹੀਦਾ, ਜ਼ਰੂਰ ਕਰੋ, ਅਤੇ ਪਰ ਉਹਨਾਂ ਨੂੰ ਇਹ ਸਲਾਹ ਵੀ ਜ਼ਰੂਰ ਦਿਓ ਵੀ ਤੁਸੀਂ ਬਿਲਕੁਲ ਠੀਕ ਆ, ਪਰਮਾਤਮਾ ਨੇ ਸਰੀਰ ਵੀ ਤੁਹਾਨੂੰ ਬਿਲਕੁਲ ਬੜਾ ਵਧੀਆ ਦਿੱਤਿਆ ਹੋਇਆ ਆ, ਤੰਦਰੁਸਤ ਹੋ ਤੁਸੀਂ, ਮਿਹਨਤ ਕਰਕੇ ਤੁਸੀਂ ਇਹ ਚੀਜ਼ਾਂ ਆਪਣੇ ਜਿਹੜੇ ਪਰਿਵਾਰ ਨੂੰ ਪਾਲ ਸਕਦੇ ਆ। ਮੇਰੇ ਇਹ ਨਹੀਂ ਗੱਲ ਹੈਗੀ, ਤੁਸੀਂ ਜੇ ਦਾਨ ਪੁੰਨ ਕਰਨਾ ਚਾਹੁੰਦੇ ਆ ਬਿਲਕੁਲ ਕਰੋ, ਵੱਧ ਤੋਂ ਵੱਧ ਜਿੰਨਾ ਵੀ ਕਰ ਸਕਦੇ ਕਰੋ, ਪਰ ਕਰੋ ਲੋੜਵੰਦ ਲਈ, ਜਿਹੜਾ ਕਿ ਕੋਈ ਸਰੀਰ ਪੱਖੋਂ ਨਹੀਂ ਠੀਕ ਹੈਗਾ ਜਾਂ ਮੈਂਟਲੀ ਤੌਰ 'ਤੇ ਉਹ ਸਹੀ ਨਹੀਂ ਹੈਗਾ, ਆਪਾਂ ਨੂੰ ਉਹਨਾਂ ਦੇ ਹੈਲਪ ਕਰਨੀ ਚਾਹੀਦੀ ਆ। ਜਿਹੜੇ ਬਿਲਕੁਲ ਤੰਦਰੁਸਤ ਆ, ਹੱਟੇ ਕੱਟੇ ਆ, ਮੰਗਦੇ ਫਿਰਦੇ ਆ, ਆਪਾਂ ਉਹਨਾਂ ਨੂੰ ਕਿਉਂ ਆਪਾਂ ਦਾਨ ਪੁੰਨ ਕਰਦੇ ਆ? ਨਹੀਂ ਕਰਨਾ ਚਾਹੀਦਾ, ਮੇਰੇ ਹਿਸਾਬ ਨਾਲ ਨਹੀਂ ਕਰਨਾ ਚਾਹੀਦਾ। ਲੋਕਾਂ ਨੇ ਤਾਂ ਬੱਚੇ ਵੀ ਆਪਣੇ ਇਸੇ ਤਰ੍ਹਾਂ ਹੀ ਲਾਏ ਹੋਏ ਆ। ਉਹ ਕਹਿੰਦੇ ਆ ਮੈਨੂੰ ਖਾਣਾ ਖਵਾ ਦਿਓ, ਕੋਈ ਕਹਿੰਦਾ ਮੈਨੂੰ ਸਮੋਸਾ ਖਿਲਾ ਦਿਓ। ਮੈਂ ਬਹੁਤ ਜ਼ਿਆਦਾ ਥਾਂ ਜਦੋਂ ਵੀ ਜਾਂਦੀ ਹਾਂ, ਮੈਂ ਇਸ ਤਰ੍ਹਾਂ ਚੀਜ਼ਾਂ ਦੇਖਦੀ ਹਾਂ, ਬੜਾ ਦੁੱਖ ਹੁੰਦਾ ਬੱਚਿਆਂ ਨੂੰ ਦੇਖ ਕੇ ਤਾਂ ਬਹੁਤ ਦੁੱਖ ਹੁੰਦਾ ਆ। ਉਹਨਾਂ ਦੀ ਖੇਡਣ ਦੀ ਉਮਰ ਹੁੰਦੀ ਆ, ਪੜ੍ਹਨ ਲਿਖਣ ਦੀ ਉਮਰ ਹੁੰਦੀ ਆ, ਅਤੇ ਉਹਨਾਂ ਦੇ ਮਾਂ ਪਿਓ ਨੇ ਉਹਨਾਂ ਨੂੰ ਮੰਗਣ ਲਾਇਆ ਹੋਇਆ ਆ।
ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੁਸੀਂ ਬੱਚਿਆਂ ਨੂੰ ਪੜ੍ਹਾਓ ਲਿਖਾਓ। ਜੇ ਸਾਡੇ ਸਰੀਰ ਹੱਟੇ ਕੱਟੇ ਹੈਗੇ ਆ ਤਾਂ ਅਸੀਂ ਮਿਹਨਤ ਕਰ ਸਕਦੇ ਹਾਂ। ਅਸੀਂ ਆਪਣੀ ਗੱਲ ਦੱਸਦੇ ਹਾਂ, ਕਿਉਂਕਿ ਕਿ ਇੱਕ ਵਾਰ ਇੱਕ ਵਾਰ ਕੀ ਆਪਾਂ ਥੋੜ੍ਹਾ ਸਮਾਂ ਪਹਿਲਾਂ ਆਪਾਂ ਵੀ ਪੈਸੇ ਦੀ ਤੰਗੀ ਤੋਂ ਬਹੁਤ, ਜਾਣੀ ਕਿ ਤੰਗੀ ਸਹੀ ਆਪਾਂ ਪੈਸੇ ਦੀ, ਤਾਂ ਆਪਾਂ ਮਿਹਨਤ ਕਰਨ ਵੱਲ ਧਿਆਨ ਦਿੱਤਾ। ਹੌਲੀ ਹੌਲੀ ਜਿੱਦਾਂ ਮੇਰਾ ਕੰਮ ਜਿਹੜਾ ਉਹ ਵੱਧਦਾ ਗਿਆ। ਪਹਿਲਾਂ ਮੈਂ ਇੱਕ ਤਰਪਾਈਆਂ ਸ ਜੈਂਪਰ ਨੂੰ ਤਰਪਾਈ ਕਰਨੀ, ਜਿਹਦੇ ਕਿ ਤਿੰਨ ਰੁਪਏ ਮਿਲਦੇ ਹੁੰਦੇ ਸੀ। ਮੈਂ ਉਹਨਾਂ ਨੂੰ ਜੈਂਪਰਾਂ ਨੂੰ ਤਰਪਾਈਆਂ ਕਰਦੀ ਹੁੰਦੀ ਸੀ। ਬੜਾ ਹੌਸਲਾ ਹੋਇਆ ਮੈਨੂੰ, ਤਿੰਨ ਰੁਪਏ ਦਾ ਬੜਾ ਹੌਸਲਾ ਹੁੰਦਾ ਸੀ ਵੀ ਮੈਂ ਤਿੰਨ ਰੁਪਏ ਕਮਾਉਣ ਜੋਗੀ ਹਾਂ। ਫਿਰ ਮੈਂ ਸਲਵਾਰਾਂ ਸੀਣੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਕਿ ਛੇ ਰੁਪਏ ਮਿਲਦੇ ਹੁੰਦੇ ਸੀ। ਬੜਾ ਮਨ ਨੂੰ ਬੜੀ ਖੁਸ਼ੀ ਸੀ ਤੇ ਬੜੀ ਤਸੱਲੀ ਵੀ ਬਹੁਤ। ਮੈਂ ਇੰਨਾ ਕੁ ਕੰਮ ਕਰਨ ਜੋਗੀ ਹੋ ਗਈ, ਆਪਣੇ ਆਪ ਨੂੰ ਨਾ ਬਹੁਤ ਵਧੀਆ ਲੱਗਦਾ ਹੁੰਦਾ ਸੀ। ਹੌਲੀ ਹੌਲੀ ਮੇਰਾ ਕੰਮ ਜਾਣੀ ਕਿ ਬਹੁਤ ਜ਼ਿਆਦਾ ਵੱਧ ਗਿਆ। ਜਦੋਂ ਲੋਕ ਬਾਹਰੋਂ ਆਉਂਦੇ ਸੀਗੇ, ਜਿੱਦਾਂ ਸਰਦੀਆਂ ਦੇ ਵਿੱਚ, ਉਹਨਾਂ ਨੇ ਮੇਰੇ ਕੋਲੋਂ ਇੰਨਾ ਇੰਨਾ ਕੱਪੜਾ ਸਮਾ ਕੇ ਲਿਜਾਣਾ ਅਤੇ ਇਕੱਠਾ ਹੀ ਇੱਕ ਇੱਕ ਘਰ ਦਾ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਬਣ ਜਾਂਦਾ ਹੁੰਦਾ ਸੀ। ਮੇਰੀਆਂ ਬੇਟੀਆਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ, ਬਹੁਤ ਜ਼ਿਆਦਾ ਸਾਥ ਦਿੱਤਾ, ਜਿੰਨਾ ਵੀ ਕਹਾਂ। ਉਹਨਾਂ ਨੇ ਸਕੂਲ ਜਾਣ ਤੋਂ ਪਹਿਲਾਂ ਕੰਮ ਕਰਕੇ ਜਾਣਾ, ਫਿਰ ਆ ਕੇ ਉਹਨਾਂ ਨੇ ਮੇਰੇ ਨਾਲ ਸਿਲਾਈ ਦਾ ਕੰਮ ਕਰਾਉਣਾ। ਛੋਟੀ ਬੇਟੀ ਨੇ ਘਰ ਦਾ ਕੰਮ ਵੀ ਕਰਨਾ, ਨਾਲ ਨਾਲ ਕੱਪੜਿਆਂ ਦੀ ਕਟਾਈ ਵੀ ਕਰਨੀ। ਬੱਚੀਆਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ। ਚਲੋ ਇੰਨਾ ਸੀ ਵੀ ਮੇਰੇ ਹਸਬੈਂਡ ਜਿਹੜਾ ਕੰਮ ਕਰਦੇ ਸੀ, ਉਹਨਾਂ ਦੇ ਜਿੰਨੀ ਵੀ ਸੈਲਰੀ ਆਉਂਦੀ ਸੀ, ਉਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਜਿਹੜਾ ਹੋਈ ਜਾਂਦਾ ਸੀ। ਪਰ ਬੇਟੀਆਂ ਜਵਾਨ ਹੁੰਦੀਆਂ ਜਾਂਦੀਆਂ ਸੀ, ਆਪਣੇ ਆਪ ਨੂੰ ਬਹੁਤ ਫਿਕਰ ਹੁੰਦਾ ਸੀ ਵੀ ਹਾਏ ਕਿੱਦਾਂ ਹੋਊਗੀ, ਕਿੱਦਾਂ ਹੋਊਗੀ। ਪਰ ਉਸ ਮਾਲਕ ਨੇ, ਉਸ ਪਰਮਾਤਮਾ ਨੇ ਮੇਰਾ ਬਹੁਤ ਸਾਥ ਦਿੱਤਾ। ਇਹਨਾਂ ਬੇਟੀਆਂ ਨੇ ਮੇਰੇ ਨਾਲ ਕੰਮ ਕਰਵਾਇਆ ਕਿ ਸਿਲਾਈ ਕਰ ਕਰਕੇ ਆਪਾਂ ਹਰ ਇੱਕ ਚੀਜ਼ ਉਹਨਾਂ ਲਈ ਬਣਾਈ ਅਤੇ ਉਹਨਾਂ ਦੇ ਮਾਲਕ ਨੇ ਕਾਰਜ ਵੀ ਜਿਹੜੇ ਆ ਉਹ ਸਵਾਰ ਦਿੱਤੇ। ਅਤੇ ਮੈਂ ਉਹ ਮਾਲਕ ਦਾ ਹਰ ਵੇਲੇ ਸ਼ੁਕਰੀਆ ਕਰਦੀ ਹਾਂ ਵੀ ਪਰਮਾਤਮਾ ਤੂੰ ਮੈਨੂੰ ਇੰਨੇ ਜੋਗੀ ਕੀਤਾ। ਅਤੇ ਮੈਂ ਉਹ ਗੱਲ ਕਰਦੀ ਹਾਂ ਵੀ ਜੇ ਹੁਣ ਆਪਾਂ ਕਿਸੇ ਦੇ ਮੂਹਰੇ ਹੱਥ ਫੈਲਾਈ ਜਾਵਾਂਗੇ ਹਰ ਵੇਲੇ, ਉਹ ਚੰਗਾ ਨਹੀਂ ਹੁੰਦਾ। ਆਪਣੇ ਆਪ ਨੂੰ ਇਸ ਤਰ੍ਹਾਂ ਬਣਾਓ ਕਿ ਆਪਾਂ ਮਿਹਨਤ ਕਰੀਏ ਅਤੇ ਰੱਜ ਕੇ ਖਾਈਏ। ਕਿਉਂ ਆਪਾਂ ਕਿਸੇ ਦੇ ਮੂਹਰੇ ਹੱਥ ਅੱਡਣਾ ਆ? ਅਤੇ ਨਾ ਪਰਮਾਤਮਾ ਨੇ, ਨਾ ਆਪਾਂ ਕਿਸੇ ਕੋਲ ਮੰਗਿਆ ਅਤੇ ਨਾ ਪਰਮਾਤਮਾ ਆਪਾਂ ਨੂੰ ਅੱਗੇ ਕੋਈ ਇੱਦਾਂ ਦਾ ਸਮਾਂ ਲਿਆਵੇ। ਅਤੇ ਪਰ ਮੈਂ ਤਾਂ ਬਹੁਤ ਮਿਹਨਤ ਕੀਤੀ ਆ। ਮੈਂ ਤਾਂ ਇਹੀ ਕਰੂੰ ਕਹੂੰਗੀ, ਮਿਹਨਤ ਕਰੋ ਅਤੇ ਰੱਜ ਕੇ ਖਾਓ। ਤੁਹਾਨੂੰ ਇਹ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਆ? ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਬਸ ਮੈਂ ਤਾਂ ਇੰਨਾ ਹੀ ਕਹਿਣਾ ਸੀਗਾ। ਅੱਗੇ ਸਾਡੀ ਬਹੂ ਰਾਣੀ ਕੀ ਕਹਿੰਦੀ ਆ, ਉਹਦਾ ਵੀ ਤੁਸੀਂ ਸੁਣ ਲਓ।
ਹਾਂਜੀ, ਇਹੀ ਕਹਿਣਾ ਸੀ ਕਿ ਅੱਜ ਦੀਆਂ ਕੁੜੀਆਂ, ਮਤਲਬ ਜੇ ਮੈਂ ਆਪਣੇ ਆਪ ਨੂੰ ਵੀ ਲਾ ਲਵਾਂ, ਤੇ ਅਸੀਂ ਮਾੜਾ ਜਿਹਾ ਕਿਚਨ ਦਾ ਵੀ ਕੰਮ ਕਰਕੇ ਥੱਕ ਜਾਂਦੇ ਹਾਂ, ਪਰ ਸਾਡੀ ਮੰਮੀ ਨੇ ਜਿੰਨੀ ਮਿਹਨਤ ਕੀਤੀ ਆ ਨਾ, ਸੀਰੀਅਸਲੀ ਜਿਹੜਾ ਜਿੰਨਾ ਵੀ ਮੈਂ ਸੁਣਿਆ ਨਾ, ਮੈਂ ਮੈਂ ਤਾਂ ਸੋਚ ਵੀ ਨਹੀਂ ਸਕਦੀ ਕਿ ਅਸ- ਅਸੀਂ ਉਹ ਸਮਾਂ ਵੀ ਦੇਖ ਸਕਦੇ ਹਾਂ। ਉਹ ਸਮਾਂ ਦੇਖਣ ਦੀ ਵੀ ਨਹੀਂ ਸਾਡੇ ਕੋਲ ਹਿੰਮਤ ਹੈਗੀ ਹੈ ਨਾ।
ਹਾਂ, ਕਿਉਂਕਿ ਇੱਕ ਤਾਂ ਹੁੰਦਾ ਹੈ ਨਾ ਵੀ ਮੈਂ ਜਾਣੀ ਕਿ ਸਿਲਾਈ ਸਿੱਖੀ ਹੋਵੇ ਜਾਂ ਮੈਂ ਕੋਈ ਕੋਰਸ ਕੀਤਾ ਹੋਵੇ ਨਾ, ਫਿਰ ਵੀ ਹੁੰਦਾ ਆ।
ਹੂੰ।
ਇੱਕ ਜਿੱਦਾਂ ਘਰ ਦਾ ਹੀ ਕੰਮ ਕਰਨ ਵਾਲੀ, ਚੁ ਚੌਂਕੇ ਚੁੱਲ੍ਹੇ ਦਾ ਕੰਮ ਕਰਨ ਵਾਲੀ, ਜਿੱਦਾਂ ਹੋਰ ਕੁਛ ਆਉਂਦਾ ਤਾਂ ਹੈ ਨਹੀਂ ਸੀ, ਤੇ ਮੈਂ ਹੌਲੀ ਹੌਲੀ ਜਾਣੀ ਕਿ ਸਿਲਾਈ ਮੈਨੂੰ ਆਪਣੇ ਆਪ ਹੀ ਮੈਂ ਜਿਹੜੇ ਸੂਟ ਆ ਉਹ ਸੀਣ ਲੱਗ ਪਈ।
ਤੇ ਮੰਮੀ ਨੇ ਮਤਲਬ ਚਾਰ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਸਾਨੂੰ ਸਾਰਿਆਂ ਨੂੰ। ਮਤਲਬ ਅੱਜ ਵੀ ਮੰਮੀ ਸਾਨੂੰ ਜਿੱਦਾਂ ਆਪ ਮੰਮੀ ਕਹਿੰਦੇ ਕਿ ਅਸੀਂ ਸਮਾਂ ਦੇਖਿਆ, ਉਹ ਸਾਡੇ ਨਿਆਣੇ ਨਾ ਦੇਖਣ ਅੱਗੇ।
ਹਾਂ ਬਿਲਕੁਲ।
ਤੇ ਮੈਨੂੰ ਵੀ ਮੰਮੀ ਇਹੀ ਸਮਝਾਉਂਦੇ ਕਿ ਤੂੰ ਕਦੀ ਵੀ ਹਰ ਕੰਮ ਸਿੱਖਿਆ ਕਰ, ਕਿਸੇ 'ਤੇ ਡਿਪੈਂਡ ਨਾ ਰਿਹਾ ਕਰ ਵੀ ਮੈਨੂੰ ਉਹ ਇਨਸਾਨ ਕਰਾ ਦੂਗਾ, ਇਹ ਕਰ ਦੂਗਾ। ਜਿੰਨਾ ਵੀ ਹੁੰਦਾ ਤੂੰ ਆਪ ਕਰਿਆ ਕਰ, ਜੇ ਤੈਨੂੰ ਨਹੀਂ ਪਤਾ ਲੱਗਦਾ ਤੂੰ ਮੈਂ ਮੇਰੇ ਤੋਂ ਪੁੱਛਿਆ ਕਰ।
ਹਾਂ ਬਿਲਕੁਲ।
ਤੇ ਸਾਨੂੰ ਵੀ ਇੱਦਾਂ ਹੀ ਸਟਰੋਂਗ ਬਣਨਾ ਚਾਹੀਦਾ। ਚੰਗੇ ਮਾੜੇ ਟਮ- ਸਮੇਂ ਦਾ ਪਤਾ ਨਹੀਂ ਹੁੰਦਾ ਕਿ ਕਦੋਂ ਆ ਜਾਵੇ।
ਹਾਂ ਬਸ ਜੀ ਇਹੀ ਆ, ਮਿਹਨਤ ਕਰੋ ਤੇ ਰੱਜ ਕੇ ਖਾਓ।
ਹੂੰ ਸਾਨੂੰ ਵਕਤ ਦੇ ਨਾਲ ਚੱਲਣਾ ਚਾਹੀਦਾ ਕਿ ਵਕਤ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ।
ਬਿਲਕੁਲ ਸਹੀ ਗੱਲ ਹੈ।
ਅੱਜ ਦੀ video ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank you.